ਸਾਡੇ ਕੋਲ ਦੁਕਾਨਦਾਰ ਲੈ ਜਾਂਦੇ ਨੇ।
ਠੀਕ ਹੈ।
ਹਾਂ, ਠੀਕ ਹੈ।
ਕਦੋਂ ਕਦੋਂ ਵਿਕਦੇ ਨੇ ਜ਼ਿਆਦਾ?
ਪੰਦਰਾਂ ਅਗਸਤ ਨੂੰ ਤੇ ਛੱਬੀ ਜਨਵਰੀ ਨੂੰ।
ਕੀ ਹੋਇਆ ਸੀਗਾ ਜੀ?
ਹੋਇਆ ਤਾਂ ਕੁਛ ਨਹੀਂ ਹੈ ਹੋਣਾ।
ਨਹੀਂ, ਛੱਬੀ ਜਨਵਰੀ ਨੂੰ ਕੀ ਹੋਇਆ ਸੀ?
ਉਹਦਾ ਆਜ਼ਾਦੀ ਦਾ ਦਿਨ ਹੈ।
ਅੱਛਾ, ਆਜ਼ਾਦੀ। ਪੰਦਰਾਂ ਅਗਸਤ ਨੂੰ ਕੀ ਹੋਇਆ ਸੀਗਾ ਜੀ?
ਆਜ਼ਾਦੀ ਹੋਣਾ, ਹੋਰ ਕੀ ਹੋਣਾ?
ਛੱਬੀ ਜਨਵਰੀ ਨੂੰ।
ਛੱਬੀ ਜਨਵਰੀ ਆਜ਼ਾਦੀ।
ਦੋ ਵਾਰ ਆਜ਼ਾਦ ਹੋਇਆ ਸੀ।
ਹਾਂ।
ਛੱਬੀ ਜਨਵਰੀ ਵੀਰੇ ਆਪਣੇ ਦ- ਦਿਨ ਆ, ਤਿਉਹਾਰ ਆ, ਆਪਾਂ ਆਜ਼ਾਦੀ ਦਾ ਦਿਨ ਆ ਉਹ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਇਹਨੂੰ ਦੇਸ਼ ਆਜ਼ਾਦ ਹੋਏ, ਛੱਬੀ ਜਨਵਰੀ ਨੂੰ ਦਿਵਸ ਮਨਾਇਆ ਜਾਂਦਾ ਹੈ।
ਹਾਂਜੀ, ਮੈਨੂੰ ਨਾਲ ਲਓ ਪਲੀਜ਼।
ਦੇਸ਼ ਆਜ਼ਾਦ ਹੋਇਆ।
ਸੰਵਿਧਾਨ ਲਾਗੂ ਹੋਇਆ ਸੀ।
ਵਾਹ ਜੀ ਵਾਹ। ਜਦੋਂ ਪੈਗ ਲਾਏ ਬੰਦੇ ਨੂੰ ਪਤਾ, ਸੋਫੀਆ ਨੂੰ ਨਹੀਂ ਪਤਾ।
ਦੇਸ਼ ਆਜ਼ਾਦ ਹੋਇਆ ਸੀਗਾ।
ਹੈ, ਪੜ੍ਹੀ ਨਹੀਂ ਹੈਗੀ। ਦੱਸ ਕੀ ਹੋਇਆ ਸੀ ਛੱਬੀ ਜਨਵਰੀ ਨੂੰ?
ਛੱਬੀ ਜਨਵਰੀ ਨੂੰ ਇੰਡੀਪੈਂਡੈਂਸ ਡੇ ਆ।
ਹੈ?
ਛੱਬੀ ਜਨਵਰੀ ਨੂੰ ਇੰਡੀਪੈਂਡੈਂਸ ਡੇ ਆ।
ਮੈਨੂੰ punjabi ਚ ਕੀ ਕਹਿੰਦੇ? ਮੈਨੂੰ ਅੰਗਰੇਜ਼ੀ ਨਹੀਂ ਆਉਂਦੀ। ਮੈਂ ਹੋਇਆ ਕੀ ਸੀਗਾ?
ਇੰਡੀਪੈਂਡੈਂਸ ਡੇ।
ਨਹੀਂ, ਇੰਡੀਪੈਂਡੈਂਸ ਡੇ ਕੀ ਹੋਇਆ ਸੀਗਾ ਜੀ?
ਦੇਸ਼ ਆਜ਼ਾਦ ਹੋਇਆ ਭਾਜੀ।
ਉਹਨੂੰ ਨਹੀਂ ਪਤਾ ਭਾਜੀ, ਪਰ ਮੈਨੂੰ ਪਤਾ।
ਤੁਸੀਂ ਦੱਸ।
ਕਨਸਟੀਟਿਊਸ਼ਨ ਇੰਪਲੀਮੈਂਟ ਹੋਇਆ ਸੀ ਇਸ ਦਿਨ।
ਦੇਸ਼ ਆਜ਼ਾਦ ਹੋਇਆ ਆਪਣਾ, ਦੇਸ਼ ਲਈ ਗੱਲਬਾਤ ਹੋਈ ਸੀ।
ਆਪਾਂ ਨੂੰ ਨਹੀਂ ਪਤਾ ਭਰਾ।
ਕਿੱਥੇ, ਕਿਹੜੀ ਕੰਟਰੀ ਦੇ ਰਹਿਣ ਵਾਲੇ ਹੋ?
ਇੱਥੇ ਦੀ ਰਹਿਣ ਵਾਲੇ।
ਇੰਡੀਆ ਦੇ?
ਹਾਂਜੀ।
ਕਿੰਨੀ ਉਮਰ ਹੋ ਗਈ ਤੁਹਾਡੀ?
ਬਿਆਲੀ ਸਾਲ।
ਬਿਆਲੀ ਸਾਲ ਚ ਪਤਾ ਹੀ ਨਹੀਂ ਲੱਗਿਆ ਵੀ ਛੱਬੀ ਜਨਵਰੀ ਨੂੰ ਕੀ ਹੋਇਆ?
ਝੰਡਾ ਲਹਿਰਾਉਂਦੇ ਨੇ।
ਹਾਂਜੀ, ਉਹ ਕਿਉਂ ਲਹਿਰਾਉਂਦੇ ਨੇ ਜੀ, ਉਹੀ ਪੁੱਛਣਾ ਸੀ।
ਆਜ਼ਾਦੀ ਦੇ ਦੋ ਦਿਨ ਨੇ ਜੀ।
ਅੱਛਾ ਜੀ।
ਇਹ ਪੰਦਰਾਂ ਅਗਸਤ ਵੀ ਹੈ ਤੇ ਇਹ ਵੀ ਹੈ। ਮੈਂ ਛੋਟਾ ਜਿਹਾ ਹੁੰਦਾ ਸੀਗਾ, ਮੈਂ ਹੁਣ ਹਾਂ।
ਉਹ ਤਾਂ ਹੀ ਨਹੀਂ ਪਤਾ ਤੁਹਾਨੂੰ। ਕਿਉਂ ਸੈਲੀਬ੍ਰੇਟ ਕੀਤਾ ਜਾਂਦਾ ਹੈ?
ਮੰਮਾ ਬੋਲੇ ਯਾਰ, ਮੈਂ ਕਿ ਸ਼ਰਾਰਤੀ।
ਤੁਸੀਂ ਦੱਸੋ, ਮੰਮਾ ਦਾ ਦੱਸੋ, ਮੰਮਾ ਦੱਸਣਗੇ। ਕਿਹਨਾਂ ਨੇ ਲਿਖਿਆ ਸੀ ਪਤਾ ਨਹੀਂ ਸੰਵਿਧਾਨ?
ਇਹ ਨਹੀਂ ਪਤਾ।
ਪਤਾ ਕਿਹਨਾਂ ਨੇ ਲਿਖਿਆ ਸੀ? ਕਿਹੜੇ ਸੰਨ ਦੇ ਵਿੱਚ ਹੋਇਆ ਸੀ?
ਅ
ਤੇ ਛੱਬੀ ਜਨਵਰੀ ਨੂੰ ਕੀ ਹੋਇਆ ਸੀ ਪਤਾ ਜੀ?
ਹਾਂਜੀ।
ਛੱਬੀ ਜਨਵਰੀ ਨੂੰ ਕੀ ਹੋਇਆ?
ਸਾਡਾ ਦੇਸ਼ ਆਜ਼ਾਦ ਹੋਇਆ ਸੀ ਭਾਜੀ।
ਜੀ ਦੋ ਮੇਰੇ ਵੱਲੋਂ।
ਹਾਂਜੀ।
ਹਾਂਜੀ।
ਛੱਬੀ ਜਨਵਰੀ ਨੂੰ ਆਪਣਾ ਗਣਤੰਤਰ ਦਿਵਸ ਹੈ, ਆਪਣਾ ਦੇਸ਼ ਆਜ਼ਾਦ ਹੋਇਆ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਕੱਲ੍ਹ ਛੱਬੀ ਜਨਵਰੀ ਹੈ। ਦੇਸ਼ ਦੇ ਵਿੱਚ ਹਰ ਇੱਕ ਜਗ੍ਹਾ ਤੇ ਲੋਕਾਂ ਵੱਲੋਂ ਇਹ ਦਿਨ ਮਨਾਇਆ ਜਾਂਦਾ ਹੈ, ਕਿਉਂਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਦੇਸ਼ ਗਣਤੰਤਰ ਹੋਇਆ ਸੀ। ਪਰ ਇਸ ਦਿਨ ਤੁਸੀਂ ਬਹੁਤ ਸਾਰੇ ਲੋਕ ਦੇਖੇ ਹੋਣਗੇ ਝੰਡੇ ਲਾ ਕੇ ਗੱਡੀਆਂ ਤੇ, ਘਰਾਂ ਤੇ ਘੁੰਮਦੇ ਸਾਫ਼ ਦਿਖਾਈ ਦਿੰਦੇ ਨੇ। ਪਰ ਕੀ ਉਹਨਾਂ ਨੂੰ ਛੱਬੀ ਜਨਵਰੀ ਨੂੰ ਕੀ ਹੋਇਆ ਸੀ ਇਸ ਬਾਰੇ ਜਾਣਕਾਰੀ ਹੈ ਜਾਂ ਨਹੀਂ, ਇਹ ਆਪਾਂ ਅੱਜ ਪੁੱਛਾਂਗੇ, ਕਿਉਂਕਿ ਕੱਲ੍ਹ ਦੀ ਵੀਡੀਓ ਤੁਸੀਂ ਦੋਸਤਾਂ ਨੇ ਦੇਖੀ ਹੀ ਹੋਵੇਗੀ। ਜਿਨ੍ਹਾਂ ਨੇ ਨਹੀਂ ਦੇਖੀ, ਇਸ ਤੋਂ ਪਹਿਲੀ ਵੀਡੀਓ ਤੁਸੀਂ ਓਪਨ ਕਰਕੇ ਦੇਖ ਸਕਦੇ ਹੋ, ਇੱਕ ਵੀਡੀਓ ਇਸ ਤੋਂ ਪਹਿਲਾਂ ਦੀ, ਜਦੋਂ ਲੋਕਾਂ ਨੇ ਕਿਸ ਤਰ੍ਹਾਂ ਦੇ ਛੱਬੀ ਜਨਵਰੀ ਨੂੰ ਜਾਣਕਾਰੀ ਵੀ ਨਹੀਂ ਹੈ ਕਿ ਹੋਇਆ ਕੀ ਸੀ। ਸੋ ਤੁਹਾਨੂੰ ਕੀ ਲੱਗਦਾ ਇਸ ਸਭ ਦੇ ਪਿੱਛੇ ਕੌਣ ਕਸੂਰਵਾਰ ਹੈ? ਕਿਉਂਕਿ ਸਿਰਫ ਇਹੀ ਮੁੱਦਾ ਨਹੀਂ ਹੈ ਕਿ ਛੱਬੀ ਜਨਵਰੀ ਬਾਰੇ ਨਹੀਂ ਪਤਾ, ਬਲਕਿ ਆਪਣਾ ਇਤਿਹਾਸ, ਆਪਣਾ ਕਲਚਰ, ਇਸ ਬਾਰੇ ਆਮ ਤੌਰ ਤੇ ਅਸੀਂ ਗੱਲ ਕਰਦੇ ਹੀ ਰਹਿੰਦੇ ਹਾਂ। ਜਿਹੜੇ ਰੈਗੂਲਰ ਵਿਊਅਰਸ ਨੇ ਉਹਨਾਂ ਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਅੱਜ ਦੇ ਸਮੇਂ ਦੇ ਵਿੱਚ ਲੋਕ ਸਭ ਕੁਝ ਹੀ ਭੁੱਲਦੇ ਜਾ ਰਹੇ ਨੇ। ਤੁਹਾਨੂੰ ਇਸ ਦੇ ਪਿੱਛੇ ਕੌਣ ਜ਼ਿੰਮੇਵਾਰ ਲੱਗਦਾ ਹੈ, ਕਮੈਂਟ ਕਰਿਓ। ਤੇ ਆਓ ਅੱਜ ਪੁੱਛਦੇ ਹਾਂ ਛੱਬੀ ਜਨਵਰੀ ਬਾਰੇ ਕਿੰਨੇ ਕੁ ਲੋਕਾਂ ਨੂੰ ਪਤਾ ਹੈ। ਸੋ ਆਓ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਨੂੰ ਹੁਣੇ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕੀ ਤੁਹਾਨੂੰ ਪਤਾ ਹੈ ਜਰੂਰ ਕਮੈਂਟ ਕਰਕੇ ਦੱਸਣਾ, ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਅੱਗੇ ਗਰੁੱਪਸ ਵਗੈਰਾ 'ਚ ਆਪਣੇ ਸੰਗੀ ਸਾਥੀਆਂ ਦੇ ਨਾਲ, ਆਪਣੇ ਨਜ਼ਦੀਕੀਆਂ ਦੇ ਨਾਲ ਸ਼ੇਅਰ ਕਰਨਾ। ਤੇ ਆਓ ਪੁੱਛਦੇ ਹਾਂ ਇੱਥੋਂ ਕਿੰਨੇ ਲੋਕਾਂ ਨੂੰ ਪਤਾ। ਪਤਾ ਤੁਹਾਨੂੰ?
ਰਹਿਣ ਦੇ ਭਰਾਵਾ, ਨਾ ਬਣਾ।
ਪਤਾ ਨਹੀਂ? ਨਹੀਂ, ਛੱਬੀ ਜਨਵਰੀ ਨੂੰ ਮਤਲਬ ਕੀ ਹੋਇਆ ਸੀ, ਐਂ ਪੁੱਛਣਾ ਹੈਗਾ। ਹੈ?
ਰਹਿਣ ਦੇ ਵੀਰੇ, ਕਰੋਸ ਕਰਦੇ।
ਹੈ?
ਹਾਂਜੀ।
ਝੰਡੇ ਤੁਸੀਂ ਵੇਚ ਰਹੇ ਹੋ?
ਦੱਸੋ।
ਕਿਵੇਂ ਦਾ ਉਤਸ਼ਾਹ ਹੈ ਇਸ ਵਾਰ ਜੀ? ਅਸੀਂ ਮੀਡੀਆ ਤੋਂ ਆ ਵੀ ਲੋਕਾਂ 'ਚ ਇਸ ਵਾਰ ਪਿਛਲੇ ਸਾਲ ਨਾਲੋਂ ਕਿੰਨਾ ਕੁ ਫਰਕ ਹੈ?
ਠੀਕ ਹੈ ਜੀ, ਕੋਈ ਐਸੀ ਗੱਲ ਨਹੀਂ ਹੈ।
ਅੱਛਾ ਜੀ, ਮੰਗ ਰਹੇ ਨੇ ਪੂਰੇ?
ਹਾਂ, ਲੈ ਗਏ ਨੇ।
ਅੱਛਾ।
ਵੀ ਅਸੀਂ ਤਾਂ ਹੋਲਸੇਲ ਹੀ ਵੇਚਦੇ ਨੇ, ਸਾਡੇ ਕੋਲ ਦੁਕਾਨਦਾਰ ਲੈ ਜਾਂਦੇ ਨੇ।
ਠੀਕ। ਠੀਕ ਹੈ।
ਹਾਂ, ਠੀਕ ਹੈ।
ਕਦੋਂ ਕਦੋਂ ਵਿਕਦੇ ਨੇ ਜ਼ਿਆਦਾ?
ਪੰਦਰਾਂ ਅਗਸਤ ਨੂੰ ਤੇ ਛੱਬੀ ਜਨਵਰੀ ਨੂੰ।
ਤੇ ਛੱਬੀ ਜਨਵਰੀ ਦਾ ਇਤਿਹਾਸ ਪਤਾ ਹੁੰਦਾ ਉਹਨਾਂ ਨੂੰ ਵੀ ਕੀ ਹੋਇਆ ਸੀ ਛੱਬੀ ਜਨਵਰੀ?
ਇਹ ਤਾਂ ਉਹਨਾਂ ਨੂੰ ਪਤਾ ਕੀ ਹੋਇਆ ਕੀ ਨਹੀਂ ਹੋਇਆ।
ਤੁਸੀਂ ਦੱਸਦੇ ਹੋ ਜੀ? ਕਿਉਂ ਜੀ?
ਨਹੀਂ ਯਾਦ ਹੈਗਾ ਆਪਾਂ ਨੂੰ।
ਕੀ ਹੋਇਆ ਸੀਗਾ ਜੀ?
ਹੋਇਆ ਤਾਂ ਕੁਛ ਨਹੀਂ ਹੈ ਹੋਣਾ।
ਨਹੀਂ, ਛੱਬੀ ਜਨਵਰੀ ਨੂੰ ਕੀ ਹੋਇਆ ਸੀ?
ਉਹਦਾ ਆਜ਼ਾਦੀ ਦਾ ਦਿਨ ਹੈ।
ਅੱਛਾ, ਆਜ਼ਾਦੀ ਮਿਲੀ ਹੈ। ਠੀਕ ਹੈ। ਕਿੰਨੇ ਕੁ ਵੇਚਦੇ ਨੇ ਝੰਡੇ ਜੀ ਤਿਰੰਗੇ?
ਇਹ ਤਾਂ ਸੇਲ ਤੇ ਹੈ ਭਾਈ ਸਾਹਿਬ ਜੀ।
ਫਿਰ ਵੀ ਅੰਦਾਜ਼ਾ ਪਿਛਲੇ ਸਾਲ ਦੀ ਕਿੰਨੀ ਕੁ ਸੀਗੀ ਕੋਈ?
ਸੀਜ਼ਨ ਗਿਣ ਕੇ ਨਹੀਂ ਆਉਂਦੇ ਭਾਈ ਸਾਹਿਬ, ਆਈ ਜਾਂਦੇ ਵਿਕੀ ਜਾਂਦੇ, ਆਈ ਜਾਂਦੇ।
ਹਜ਼ਾਰਾਂ ਚ ਲੱਖਾਂ ਚ ਵੇਚਦੇ?
ਨਹੀਂ, ਲੱਖਾਂ ਲੱਖਾਂ ਤਾਂ ਕੋਈ ਨਹੀਂ ਹੁੰਦੀ, ਹਜ਼ਾਰਾਂ ਤੱਕ ਵਿਕਦੇ ਆ।
ਹਜ਼ਾਰਾਂ ਚ ਵਿਕਦੇ। ਕਿੱਥੋਂ ਕਿੱਥੋਂ ਆਉਂਦੇ ਨੇ ਲੋਕ ਲੈਣ ਤੁਹਾਡੇ ਤੋਂ?
ਦੇਖੋ ਜੀ, ਮੇਰਾ ਨਾਂ ਤਾਂ ਹੈਗਾ ਮਸ਼ਹੂਰ ਗੁੱਲੀ ਪਤੰਗਾਂ ਵਾਲਾ।
ਹਾਂਜੀ।
ਤੇ ਸਾਰੇ punjab ਹੀ ਆਉਂਦਾ, ਹਰਿਆਣਾ ਵੀ ਆਉਂਦਾ, ਹਿਮਾਚਲ ਵੀ ਆਉਂਦਾ।
ਠੀਕ ਹੈ। ਪੰਦਰਾਂ ਅਗਸਤ ਨੂੰ ਵੀ ਵੇਚਦੇ ਹੋ?
ਪੰਦਰਾਂ ਅਗਸਤ ਨੂੰ ਵੇਚਦੇ।
ਪੰਦਰਾਂ ਅਗਸਤ ਨੂੰ ਕੀ ਹੋਇਆ ਸੀਗਾ ਜੀ?
ਆਜ਼ਾਦੀ ਹੋਣਾ, ਹੋਰ ਕੀ ਹੋਣਾ?
ਛੱਬੀ ਜਨਵਰੀ ਨੂੰ।
ਛੱਬੀ ਜਨਵਰੀ ਆਜ਼ਾਦੀ।
ਦੋ ਵਾਰ ਆਜ਼ਾਦ ਹੋਇਆ ਸੀ।
ਹਾਂ ਜੀ।
ਧੰਨਵਾਦ ਜੀ। ਕੀ ਨਾਮ ਕੀ ਹੈ ਤੁਹਾਡਾ ਜੀ?
ਗੁਲਸ਼ਨ ਦੂਆ।
ਠੀਕ ਹੈ, ਤੁਹਾਡੇ ਨਾਂ ਤੇ ਹੈ?
ਆ, ਗੁੱਲੀ ਗੁੱਲੀ ਪਤੰਗਾਂ ਵਾਲਾ।
ਠੀਕ। ਇਹ ਝੰਡੇ ਹਰੇਕ ਸਾਲ ਵੇਚਦੇ ਹੋ ਤਿਰੰਗੇ?
हाँ जी भैया।
ਕਿ- ਕਿੰਨੀ ਕੁ ਮਤਲਬ ਇਸ ਵਾਰ ਕਿੰਨਾ ਕੁ ਵਾਧਾ ਕਿ ਘੱਟ ਉਤਸ਼ਾਹ ਲੋਕਾਂ 'ਚ?
ठीक है भैया, जिसे नॉर्मल होती है ज़्यादातर इंडिपेंडेंट डे वो पंद्रह अगस्त को होता है, छब्बीस जनवरी को आगे से नॉर्मल होता ही है।
ਅੱਛਾ ਵੀ ਘੱਟ ਆ।
या ज़्यादा होता है पंद्रह अगस्त को मनाई जाती है, मतलब ज़्यादा उत्साह वगैरह पंद्रह अगस्त को ज़्यादा होता है, छब्बीस थोड़ा कम होता है।
ਛੱਬੀ ਜਨਵਰੀ ਘੱਟ ਹੁੰਦਾ। ਕੀ ਹੋਇਆ ਕੀ ਸੀ ਛੱਬੀ ਜਨਵਰੀ ਨੂੰ?
हमारा संविधान पास हुआ था।
ਸ਼ੁਕਰ ਹੈ ਤੁਹਾਨੂੰ ਪਤਾ, ਕਈ ਵੇਚਣ ਵਾਲਿਆਂ ਨੂੰ ਵੀ ਨਹੀਂ ਪਤਾ।
नहीं नहीं भाई, पंद्रह अगस्त को आज़ाद हुए थे, छब्बीस को हमारा संविधान पास हुआ।
ਇਹ ਲਿਖਾ ਕਿਸ ਨੇ ਸੀ?
अब इतनी नहीं नॉलेज, जितना बता एक एक स्टेप बता दिया वही शुक्र है।
ਇਹ ਕਿਹੜੇ ਸੰਨ ਚ ਹੋਇਆ ਸੀ ਲਾਗੂ ਜੀ?
नाइनटीन फोर्टी नाइन पे।
ਨਾਈਨਟੀਨ ਫਿਫਟੀ।
नाइनटीन फिफ्टी में, फोर्टी सेवन में हम आज़ाद हुए थे।
Thank you. ਨਾਮ ਕਿਆ ਆਪਕਾ?
राजीव।
ਰਾਜੇ, ਕੱਲ ਨੂੰ ਕੀ ਆ ਪਤਾ?
ਕੱਲ੍ਹ ਨੂੰ ਛੱਬੀ ਜਨਵਰੀ ਆ, ਕੀ ਹੋਇਆ ਸੀ ਪਤਾ ਛੱਬੀ ਜਨਵਰੀ ਨੂੰ? ਛੱਬੀ ਜਨਵਰੀ ਨੂੰ ਕੀ ਹੋਇਆ ਸੀ?
ਛੱਬੀ ਜਨਵਰੀ, ਛੱਬੀ ਜਨਵਰੀ ਵੀਰੇ ਆਪਣੇ ਦਿ- ਦਿਨ ਆ, ਤਿਉਹਾਰ ਆ, ਆਪਾਂ ਆਜ਼ਾਦੀ ਦਾ ਦਿਨ ਆ ਉਹ।
ਆਜ਼ਾਦੀ ਦਾ ਦਿਨ।
ਆਜ਼ਾਦੀ ਦਾ ਦਿਨ ਆ ਭਾਜੀ।
ਮਤਲਬ ਕਿਹੜੇ ਸੰਨ ਚ ਆਜ਼ਾਦ ਹੋਏ ਸੀ ਆਪਾਂ?
ਆਪਾਂ ਸੰਨ ਉੱਨੀ ਸੌ ਸੰਤਾਲੀ।
ਅਹ ਤਰੀਕ ਕਿਹੜੀ ਸੀਗੀ?
ਛੱਬੀ ਜਨਵਰੀ।
ਛੱਬੀ ਜਨਵਰੀ ਉੱਨੀ ਸੌ ਤੁਸੀਂ ਮਨਾਉਂਦੇ ਹੋ?
ਸੰਤਾਲੀ। ਹਾਂਜੀ ਭਾਜੀ।
ਝੰਡਾ ਝੁੰਡਾ ਲਾ ਕੇ?
ਹਾਂਜੀ ਭਾਜੀ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਆਜ਼ਾਦੀ ਦਾ ਦਿਨ ਕਿਵੇਂ ਮਨਾਉਣਾ ਚਾਹੀਦਾ?
ਭਾਜੀ, ਆਜ਼ਾਦੀ ਦਾ ਦਿਨ ਤਾਂ ਇਹ ਤਰੀਕੇ ਨਾਲ ਮਨਾਉਣਾ ਚਾਹੀਦਾ ਕਿ ਦੁਨੀਆ ਯਾਦ ਰੱਖੇ। ਸਭ ਤੋਂ ਪਹਿਲਾਂ ਤਾਂ ਆਪਣਾ punjab.
ਕੀ ਯਾਦ ਰੱਖੇ ਦੁਨੀਆ?
ਸਭ ਤੋਂ ਪਹਿਲਾਂ ਆਪਣਾ punjab ਨਸ਼ਾ ਮੁਕਤ ਕਰਨਾ ਚਾਹੀਦਾ। ਜੇ ਨਸ਼ਾ ਮੁਕਤ ਹੋਊਗਾ ਤਾਂ ਹੀ ਆਪਣਾ punjab ਤਰੱਕੀ ਕਰੂਗਾ, ਅੱਗੇ ਵਧੂਗਾ, ਆਜ਼ਾਦ ਹੋਊਗਾ।
ਠੀਕ ਹੈ। ਛੱਬੀ ਜਨਵਰੀ ਉੱਨੀ ਸੌ ਸੰਤਾਲੀ ਨੂੰ ਦੇਸ਼ ਆਜ਼ਾਦ ਹੋਇਆ ਸੀ।
ਹਾਂਜੀ, ਛੱਬੀ ਜਨਵਰੀ ਉੱਨੀ।
ਤੇ ਪੰਦਰਾਂ ਅਗਸਤ ਨੂੰ ਕੀ ਹੋਇਆ ਸੀ?
ਪੰਦਰਾਂ ਅਗਸਤ ਸਰ ਉਹੀ ਆਂਦਾ ਆ, ਛੱਬੀ ਛੱਬੀ
ਇਹ ਤਾਂ ਇੱਕ ਵਾਰ ਆਜ਼ਾਦ ਹੋਇਆ ਸੀ।
ਭਾਈ, ਦਿਵਸ ਤਾਂ ਮਨਾਇਆ ਜਾਂਦਾ ਆ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ, ਇਹਨੂੰ ਦੇਸ਼ ਆਜ਼ਾਦ ਹੋਏ। ਛੱਬੀ ਜਨਵਰੀ ਨੂੰ ਦਿਵਸ ਮਨਾਇਆ ਜਾਂਦਾ ਆ ਕਿ ਆਜ਼ਾਦ।
ਅੱਛਾ, ਮਤਲਬ ਹੋਇਆ ਸੀ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਤੇ ਮਨਾਇਆ ਛੱਬੀ ਜਨਵਰੀ।
ਸੰਤਾਲੀ ਨੂੰ। ਮਨਾਇਆ ਛੱਬੀ ਜਨਵਰੀ ਨੂੰ ਸੀ।
ਧੰਨਵਾਦ ਜੀ। ਜਨਵਰੀ ਨੂੰ ਕੀ ਹੋਇਆ ਸੀ?
हैं?
छब्बीस जनवरी है।
हाँ है।
उसको सर उर्दू में बात करो।
छब्बीस जनवरी को क्या हुआ था?
हमारा क्या हुआ?
छब्बीस जनवरी के क्या हुआ? कौन से क्या हुआ था?
इंडिया को Republic day.
रिपब्लिक बन गया ना।
ਛੱਬੀ ਜਨਵਰੀ ਨੂੰ ਕੀ ਹੋਇਆ ਸੀ ਪਤਾ?
ਮੈਂ ਨਹੀਂ ਦੱਸਣਾ।
ਛੱਬੀ ਜਨਵਰੀ ਨੂੰ ਕੀ ਹੋਇਆ ਸੀ ਪਤਾ ਤੁਹਾਨੂੰ?
ਭਾਜੀ, ਮੈਨੂੰ ਨਾ ਲਓ ਪਲੀਜ਼।
ਨਹੀਂ, ਛੱਬੀ ਜਨਵਰੀ ਨੂੰ ਕੀ ਅਸੀਂ ਐ ਪੁੱਛਦੇ ਆ, ਛੱਬੀ ਜਨਵਰੀ ਨੂੰ ਛੱਬੀ ਜਨਵਰੀ ਨੂੰ ਕੀ ਹੋਇਆ ਸੀਗਾ ਜੀ? ਹੈ ਜੀ, ਕੀ ਹੋਇਆ ਸੀ?
ਹਾਂ।
ਕੀ ਹੋਇਆ ਸੀ?
ਉਹਨਾਂ ਨੂੰ ਪੁੱਛੋ ਜਿਹੜੇ ਬੈਠੇ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਆਪਾਂ ਤਾਂ ਇੱਥੇ ਦੇ ਰਹਿਣ ਲੈਣ ਵਾਲੇ ਆ ਜੀ।
ਜਨਮ ਕਿੱਥੇ ਦਾ ਤੁਹਾਡਾ?
ਉਹ ਜਨਮ ਇੱਥੇ ਹੀ ਹੋ ਗਿਆ ਆਪਣਾ।
ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਹਨਾ ਵੀ ਕੀ ਹੋਇਆ ਸੀ। ਤੂੰ ਦੱਸ ਦੇ ਅੜੀ।
ਪਤਾ ਨਹੀਂ ਹੈਗਾ।
ਹੈ?
ਪਤਾ ਨਹੀਂ ਹੈਗਾ।
ਵਿਜੇ ਕੁਮਾਰ।
ਕਿੱਥੇ ਦੇ ਰਹਿਣ ਵਾਲੇ ਹੋ?
ਬਸਤੀ ਜੋਧੇਵਾਲ।
ਠੀਕ ਹੈ। ਛੱਬੀ ਜਨਵਰੀ ਨੂੰ ਕੀ ਹੋਇਆ ਸੀਗਾ ਜੀ?
ਦੇਸ਼ ਆਜ਼ਾਦ ਹੋਇਆ।
ਠੀਕ, thank you. ਤੇ ਛੱਬੀ ਜਨਵਰੀ ਨੂੰ ਕੀ ਹੋਇਆ ਸੀ? ਛੱਬੀ ਜਨਵਰੀ ਨੂੰ ਕੀ ਹੋਇਆ ਸੀ?
ਕੀ ਜੀ, ਪਤਾ ਨਹੀਂ। ਉਹ ਆ ਗਣਤੰਤਰ ਦਿਵਸ ਹੈ।
ਹਾਂ।
ਸੰਵਿਧਾਨ ਲਾਗੂ ਸੰਵਿਧਾਨ ਲਾਗੂ ਹੋਇਆ ਸੀ।
ਵਾਹ ਜੀ ਵਾਹ। ਜਦੋਂ ਪੈਗ ਲਾਏ ਬੰਦੇ ਨੂੰ ਪਤਾ, ਸੋਫੀਏ ਨੂੰ ਨਹੀਂ ਪਤਾ ਹੈ।
ਸੰਵਿਧਾਨ ਲਾਗੂ ਹੋਇਆ ਜੀ।
ਠੀਕ ਹੈ। ਕਦੋਂ ਲਾਗੂ ਹੋਇਆ ਸੀ?
ਹੈ ਜੀ?
ਕਦੋਂ ਲਾਗੂ?
ਛੱਬੀ ਜਨਵਰੀ ਉੱਨੀ ਸੌ ਪੰਜਾਹ।
ਹਾਂ, ਵਾਹ ਜੀ ਵਾਹ, ਕਮਾਲ ਕਰ। ਤੁਹਾਨੂੰ ਜੀ, ਤੁਹਾਨੂੰ ਜੀ?
ਦੇਸ਼ ਆਜ਼ਾਦ ਹੋਇਆ ਸੀਗਾ।
ਜਨਵਰੀ ਨੂੰ ਕੀ ਹੋਇਆ ਸੀ ਪਤਾ ਜੀ?
ਭਾਜੀ, ਮੈਨੂੰ ਨਾ ਥੋੜੀ ਜਲਦੀ ਹੈ।
ਬੇਟੇ, ਛੱਬੀ ਜਨਵਰੀ ਨੂੰ ਕੀ ਹੋਇਆ ਸੀ? ਲੈ, ਪੜ੍ਹਦੀ ਸਕੂਲ ਦੇ ਨਹੀਂ ਪੜ੍ਹਦੀ ਹੈ? ਪੜ੍ਹੀ ਨਹੀਂ ਹੈਗੀ। ਦੱਸ ਕੀ ਹੋਇਆ ਸੀ ਛੱਬੀ ਜਨਵਰੀ ਨੂੰ? ਦੱਸ ਰਾਜੇ, ਦੱਸ।
ਛੱਬੀ ਜਨਵਰੀ ਨੂੰ ਇੰਡੀਪੈਂਡੈਂਸ ਡੇ ਆ।
ਹੈ?
ਛੱਬੀ ਜਨਵਰੀ ਨੂੰ ਇੰਡੀਪੈਂਡੈਂਸ ਡੇ ਆ।
ਮੈਨੂੰ punjabi ਚ ਕੀ ਕਹਿੰਦੇ? ਮੈਨੂੰ ਅੰਗਰੇਜ਼ੀ ਨਹੀਂ ਆਉਂਦੀ ਇੰਨੀ।
ਛੱਬੀ ਜਨਵਰੀ ਨੂੰ ਝੰਡਾ ਚੜਾਇਆ ਗਿਆ ਸੀਗਾ।
ਕਿੱਥੇ?
ਲੈ ਦੱਸ ਰਿਹਾ, ਮੈਂ ਦੱਸ ਤੈਨੂੰ ਕਿ ਕਿ ਦੱਸੀ ਦਾ ਹੁੰਦਾ।
ਕਿ ਮੈਨੂੰ ਇੰਗਲਿਸ਼ ਹੀ ਆਉਂਦੀ ਹੈ। ਛੱਬੀ ਜਨਵਰੀ ਨੂੰ ਇੰਡੀਪੈਂਡੈਂਸ ਡੇ ਆ ਤੇ ਹੈ ਨਾ।
ਮੈਂ ਹੋਇਆ ਕੀ ਸੀਗਾ? ਤੁਹਾਨੂੰ ਪਤਾ ਹੀ?
ਵੀਰੇ, ਮੈਂ ਨਹੀਂ ਦਿੰਦੀ ਇੰਟਰਵਿਊ, ਉਧਰੋਂ ਲੈ ਲਾ।
ਦੱਸੋ ਕੀ ਹੋਇਆ ਸੀ? ਕਿਹੜੀ ਕਲਾਸ ਚ ਪੜ੍ਹਦੀ ਆ ਕੁੜੀ ਜੀ?
ਅੱਠਵੀਂ ਚ।
ਜਨਵਰੀ ਨੂੰ ਕੀ ਹੋਇਆ ਸੀ?
ਛੱਬੀ ਜਨਵਰੀ ਰਿਪਬਲਿਕ ਡੇ ਹੈ ਜੀ।
ਹੋਇਆ ਕੀ ਸੀਗਾ?
ਦੇਸ਼ ਆਜ਼ਾਦ ਤੋਂ ਬਾਅਦ ਅ, ਕਾਨੂੰਨ ਜਿਹੜਾ ਹੋਇਆ ਸੀ ਲਾਗੂ, ਕਾਗਜ਼ਾਂ ਦੇ ਵਿੱਚ ਉਦੋਂ ਲਾਗੂ ਹੋਇਆ ਸੀ।
ਸੰਵਿਧਾਨ ਲਾਗੂ ਹੋਇਆ ਸੀ। ਲਿਖਿਆ ਕਿਹਨੇ ਸੀ, ਪਤਾ ਹੀ ਸੰਵਿਧਾਨ?
ਹਾਂਜੀ।
ਕੀ ਕਰਦੇ ਹੋ, ਪੜ੍ਹਦੇ ਹੋ ਲ- ਕੰਮ ਕਰਦੇ ਹੋ?
ਹਾਂਜੀ। ਪੜ੍ਹਦਾ ਜੀ।
ਕਿਹੜੀ ਕਲਾਸ 'ਚ?
ਮੈਂ ਪੋਲੀਟੈਕਨਿਕ ਕੋਰਸ ਕਰ ਰਿਹਾ।
ਅੱਛਾ, thank you.
Jaiveer.
ਹਾਂਜੀ?
ਜੈਵੀਰ।
ਜੈਵੀਰ ਸਿੰਘ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫਸਟ।
ਠੀਕ ਹੈ, ਝੰਡਾ ਲੈ ਕੇ ਚੱਲੇ ਹੋ?
ਹਾਂਜੀ।
ਕੀ ਆ ਕੱਲ ਨੂੰ?
ਛੱਬੀ ਜਨਵਰੀ।
ਇੰਡੀਪੈਂਡੈਂਸ ਡੇ।
ਨਹੀਂ, ਇੰਡੀਪੈਂਡੈਂਸ ਡੇ ਨਹੀਂ ਹੈਗਾ ਉਹ ਤਾਂ ਰਿਪਬਲਿਕ ਡੇ ਆ।
ਰਿਪਬਲਿਕ ਡੇ।
ਠੀਕ ਹੈ।
ਠੀਕ ਹੈ।
ਸਕੂਲ ਜਾਵੋਗੇ?
ਹਾਂ।
Best of luck. Thank you.
Thank you, thank you.
Class ਤਾਂ ਹੋਊਗੀ?
ਹਾਂਜੀ।
ਕਲਾਸ ਤਾਂ ਹੋਊਗੀ ਕਾਲਜ 'ਚ?
ਐਕਚੁਅਲੀ ਮੈਂ ਕਾਰਡੀਅਕ ਟੈਕਨੀਸ਼ੀਅਨ ਦਾ ਕੋਰਸ ਕਰ ਰਹੀ ਹਾਂ।
ਅੱਛਾ, ਤੁਸੀਂ?
ਹਾਂ, ਬੀਐਸਸੀ ਰੇਡੀਓਥੈਰੇਪੀ।
ਠੀਕ ਹੈ, ਤੇ ਛੱਬੀ ਜਨਵਰੀ ਨੂੰ ਕੀ ਹੋਇਆ ਸੀ?
ਹਾਂਜੀ।
ਛੱਬੀ ਜਨਵਰੀ ਨੂੰ ਕੀ ਹੋਇਆ ਸੀ?
ਗਣਤੰਤਰ ਦਿਵਸ ਹੁੰਦਾ ਹੈ।
ਨਹੀਂ, ਹੋਇਆ ਕੀ ਸੀਗਾ? ਯਾਰ, ਮੈਂ ਤਾਂ ਦੱਸੇ ਦੇਣਾ। ਹੈਲੋ, ਕੀ ਨਾਮ ਹੈ ਪੁੱਤ? ਕਿਆ ਨਾਮ?
ਆਇਰਾ।
ਹੈ?
ਆਇਰਾ।
ਆਇਰਾ, ਕਿਹੜੀ ਕਲਾਸ ਚ ਪੜ੍ਹਦੇ ਹੋ?
ਫਸਟ।
छब्बीस जनवरी को क्या हुआ था?
Republic day.
क्या हुआ था, मतलब क्यों मनाया जाता है छब्बीस जनवरी?
मेरे को नहीं पता।
सेलिब्रेट किया जाता है ना?
हाँ।
क्यों किया जाता है?
मेरे को नहीं पता।
पूछा नहीं मैम से भी, मम्मी पापा से भी?
नहीं।
आयरा बताया दो दिन मैंने।
और देखो, बताया था पापा ने।
भूल गई।
भूल गए, याद करना है, ठीक है?
ठीक है।
पक्का करोगे?
पक्का।
हाँ। हर बार पूछना है, जो नई चीज होती है ना वो पूछनी है मम्मी पापा से कि ये क्यों किया जा रहा है, ऐसे क्यों सेलिब्रेट हो रहा है, ठीक है?
ठीक है।
ਛੱਬੀ ਜਨਵਰੀ ਨੂੰ ਕੀ ਹੋਇਆ ਸੀ?
ਭਾਜੀ ਆ ਗਏ, ਪਾਪਾ ਜੀ ਸਾਡੇ, ਉਹਨਾਂ ਨੂੰ ਪੁੱਛ ਲਓ ਭਾਜੀ।
ਤੁਹਾਨੂੰ ਨਹੀਂ ਪਤਾ?
ਸਾਨੂੰ ਪਤਾ, ਅਸੀਂ ਕੰਮ ਕਰਨਾ ਵਾ, ਸਾਡੀ ਨੌਕਰੀ ਹੈਗੀ ਇੱਥੇ।
ਦੱਸ ਦਿਓ, ਦੋ ਮਿੰਟ ਦੱਸ ਦਿਓ।
ਅਸੀਂ ਕੰਮ ਕਰਨਾ, ਸਾਨੂੰ ਸਰਦਾਰ ਜੀ ਨੇ ਬੋਲਣਾ। ਦੱਸੋ ਭਾਈ।
ਸਰਦਾਰ ਜੀ, ਮੁੰਡਾ ਦੱਸਦਾ ਨਹੀਂ ਛੱਬੀ ਜਨਵਰੀ ਨੂੰ ਕੀ ਹੋਇਆ ਸੀ।
ਆਹ ਪੁੱਛੋ ਸਾਡੇ
ਆਪ ਨੂੰ ਸਾਡਾ ਕੰਮ ਹੀ ਬਿਜ਼ੀ ਰਹਿੰਦੇ ਆ।
ਕੀ ਹੋਇਆ ਸੀਗਾ ਜੀ?
ਦੇਸ਼ ਆਜ਼ਾਦ ਹੋਇਆ ਭਾਜੀ।
ਤੁਸੀਂ ਵੀ ਤਾਂ ਦੱਸਿਆ ਹੁਣ, ਉਹ ਦੱਸਦੇ ਨਹੀਂ ਹੈਗੇ। ਕੀ ਹੋਇਆ ਸੀ?
ਉਹਨੇ ਭਾਜੀ ਮੈਨੂੰ ਨਹੀਂ ਪਤਾ ਨਾ, ਮੁੰਡੇ ਨੂੰ ਪਤਾ ਜੀ ਸਾਰਾ।
ਦਰਸ਼ਨ ਲਾਲ।
ਦਰਸ਼ਨ ਲਾਲ, ਇੱਥੇ ਦੇ ਰਹਿਣ ਵਾਲੇ ਹੋ?
ਹਾਂ, ਲੁਧਿਆਣੇ ਦੇ।
ਠੀਕ ਹੈ। ਤੇ ਛੱਬੀ ਜਨਵਰੀ ਨੂੰ ਕੀ ਹੋਇਆ ਸੀਗਾ ਜੀ? ਛੱਬੀ ਜਨਵਰੀ ਨੂੰ ਕੀ ਹੋਇਆ ਸੀਗਾ?
ਛੱਬੀ ਜਨਵਰੀ ਨੂੰ ਸਾਡਾ ਗਣਤੰਤਰ ਦਿ- ਦਿਵਸ ਹੈ।
ਨਹੀਂ ਹੋਇਆ ਕਿ ਅਸੀਂ ਕਿਉਂ ਮਨਾਇਆ ਜਾਂਦਾ ਛੱਬੀ ਜਨਵਰੀ ਦਾ?
ਇਸ ਮਨਾਇਆ ਜਾਂਦਾ ਆਪਣੇ ਦੇਸ਼ ਆਜ਼ਾਦ ਦੀ ਹੋਣ ਦੇ ਬਾਅਦ ਜੋ ਹੋਰ ਵੀ ਸੰਵਿਧਾਨ ਲਾਗੂ ਹੋਇਆ ਜਾਂ ਹੋਰ ਕੁਝ ਕੀਤੇ ਹੈਗੇ ਆ, ਉਹਨਾਂ ਕਰਕੇ ਹੋਇਆ।
ਤੇ ਕਿੰਨਾਂ ਨੇ ਲਿਖਿਆ ਸੀ ਪਤਾ ਤੁਹਾਨੂੰ ਸੰਵਿਧਾਨ ਜੀ?
ਬੀ ਆਰ ਡਾਕਟਰ ਅੰਬੇਡਕਰ ਨੇ।
ਡਾਕਟਰ ਭੀਮ ਰਾਓ ਅੰਬੇਦਕਰ।
ਨਿਮਰਤ ਕੌਰ।
ਹਾਂਜੀ।
ਨਿਮਰਤ ਕੌਰ।
ਕਿਹੜੀ ਕਲਾਸ ਚ ਪੜ੍ਹਦੇ ਹੋ?
ਫਸਟ।
ਹੈ?
ਫਸਟ।
ਫਸਟ ਚ। ਇੰਨਾ ਹੌਲੀ ਕਿਉਂ ਬੋਲਦੇ ਹੋ, ਡਰਦੇ ਹੋ? ਤੇ ਛੱਬੀ ਜਨਵਰੀ ਨੂੰ ਕੀ ਹੋਇਆ ਸੀ ਪਤਾ ਤੁਹਾਨੂੰ?
ਨਹੀਂ।
ਹੈ ਜੀ?
ਨਹੀਂ।
ਦੱਸਿਆ ਨਹੀਂ ਮੰਮਾ ਨੇ? ਤੇ ਦੱਸਿਆ ਨਹੀਂ ਇਹਨੇ?
ਇਹਦੇ ਟੀਚਰ ਨੇ ਦੱਸਿਆ ਹੋਣਾ। ਦੋ ਡੇ ਹੁੰਦੇ ਨੇ ਨੈਸ਼ਨਲ ਨਾ, ਇੱਕ ਹੈਗਾ ਇੰਡੀਪੈਂਡੈਂਸ ਡੇ, ਦੂਸਰਾ ਕਿਹੜਾ ਹੈ?
ਰਿਪਬਲਿਕ।
ਹਾਂ, ਰਿਪਬਲਿਕ ਡੇ।
ਕੱਲ੍ਹ ਨੂੰ ਰਿਪਬਲਿਕ ਡੇ ਆ, ਠੀਕ ਹੈ। ਕਿਉਂ ਸੈਲੀਬ੍ਰੇਟ ਕੀਤਾ ਜਾਂਦਾ ਪਤਾ ਹੈ?
ਕਿਉਂ ਸੈਲੀਬ੍ਰੇਟ ਕੀਤਾ ਸੀ ਰਿਪਬਲਿਕ ਡੇ? ਉਹਨੂੰ ਨਹੀਂ ਪਤਾ ਭਾਜੀ, ਪਰ ਮੈਨੂੰ ਪਤਾ।
ਤੁਸੀਂ ਦੱਸ ਦਿਓ।
ਕਨਸਟੀਟਿਊਸ਼ਨ ਇੰਪਲੀਮੈਂਟ ਹੋਇਆ ਸੀ ਇਸ ਦਿਨ, ਜਿਹੜਾ ਭਾਰਤੀ ਸੰਵਿਧਾਨ।
ਬੱਚੇ ਭੁੱਲ ਵੀ ਜਾਂਦੇ ਨੇ, ਛੋਟੇ ਨੇ ਨਾ ਹਜੇ।
ਹਾਂਜੀ। ਹਾਂਜੀ।
ਓਕੇ, thank you. ਕੀ ਨਾਮ ਹੈ ਭਾਜੀ ਤੁਹਾਡਾ?
ਧਰਮਪ੍ਰੀਤ ਬਾਈ।
ਤੁਹਾਡਾ ਜੀ?
ਲਵਪ੍ਰੀਤ।
ਲਵਪ੍ਰੀਤ ਸਿੰਘ। ਇੱਥੇ ਦੇ ਰਹਿਣ ਵਾਲੇ ਹੋ?
ਨਹੀਂ ਵੀਰੇ, ਸਾਹਮਣੇ।
ਬਾਹਰੋਂ ਆਏ ਹੋ। ਤੇ ਛੱਬੀ ਜਨਵਰੀ ਨੂੰ ਕੀ ਹੋਇਆ ਸੀਗਾ ਜੀ?
ਛੱਬੀ ਨਹੀਂ ਵੀਰੇ, ਪਤਾ ਨਹੀਂ ਯਾਰ।
ਹੈ?
ਪਤਾ ਨਹੀਂ।
ਛੱਬੀ ਜਨਵਰੀ ਨੂੰ ਤੁਹਾਨੂੰ ਪਤਾ ਛੱਬੀ ਜਨਵਰੀ ਮਨਾਈ ਜਾਂਦੀ ਆ?
ਹਾਂ।
ਕਿਉਂ ਮਨਾਈ ਜਾਂਦੀ ਆ ਪਤਾ?
ਦੇਸ਼ ਆਜ਼ਾਦ ਹੋਇਆ ਆਪਣਾ, ਦੇਸ਼ ਲਈ ਗੱਲਬਾਤ ਹੋਈ ਸੀ ਵੀਰੇ।
Thank you. ਕੀ ਨਾਮ ਆ ਪੁੱਤ?
ਸਤਿ ਸ੍ਰੀ ਅਕਾਲ। ਸਾਹਿਬਪ੍ਰੀਤ ਸਿੰਘ।
ਪੜ੍ਹਦੇ ਹੋ? ਕਿਹੜੀ ਕਲਾਸ 'ਚ?
ਸੈਕਿੰਡ ਡੇ।
ਸੈਕਿੰਡ ਏ 'ਚ। ਅੱਜ ਸਕੂਲ ਨਹੀਂ ਗਏ?
ਗਏ ਨੇ।
ਗਏ ਸੀਗੇ। ਕੱਲ੍ਹ ਨੂੰ ਜਾਵੋਗੇ?
ਕੱਲ ਤੋਂ ਛੁੱਟੀ ਹੈਗੀ ਆ।
ਵਾਹ ਜੀ ਵਾਹ, ਐਕਟਿਵ ਆ ਮੁੰਡਾ। ਤੇ ਛੱਬੀ ਜਨਵਰੀ ਨੂੰ ਕੀ ਆ ਪਤਾ?
ਰਿਪਬਲਿਕ ਡੇ।
ਹਾਂ, ਕਿਉਂ ਸੈਲੀਬ੍ਰੇਟ ਕੀਤਾ ਜਾਂਦਾ ਛੱਬੀ ਜਨਵਰੀ? ਹੋਇਆ ਕੀ ਸੀ ਇਸ ਦਿਨ? ਸੰਵਿਧਾਨ ਲਾਗੂ ਹੋਇਆ ਸੀ ਆਪਣਾ, ਕਨਸਟੀਟਿਊਸ਼ਨ ਇੰਪਲੀਮੈਂਟ ਹੋਇਆ ਸੀ।
ਕਨਸਟੀਟਿਊਸ਼ਨ ਹੋਇਆ ਸੀ, ਇੰਪਲੀਮੈਂਟ ਹੋਇਆ ਸੀ, ਠੀਕ ਹੈ।
ਵੈਰੀ ਗੁੱਡ, ਐਕਟਿਵ ਆ ਬੱਚਾ।
ਰੋਹਿਤ ਨਾਮ ਹੈ।
ਰੋਹਿਤ ਨਾਮ ਹੈ। ਕਿੱਥੇ ਦਾ ਰਹਿਣ ਵਾਲਾ?
ਮੈਂ ਤਾਂ ਇੱਥੇ ਦਾ ਹੀ ਰਹਿਣ ਵਾਲਾ ਹੀ ਹੈ।
ਛੱਬੀ ਜਨਵਰੀ ਨੂੰ ਕੀ ਹੋਇਆ ਸੀ?
ਪਤਾ ਨਹੀਂ ਜੀ।
ਹੈਂ? ਤੈਨੂੰ ਪਤਾ ਮਨਾਇਆ ਜਾਂਦਾ? ਪਤਾ ਨਹੀਂ?
ਬਾਕੀ ਨਾ ਨਾ, ਬਚਪਨ ਹੀ ਗੁਜ਼ਰ ਗਿਆ ਮੇਰਾ ਤਾਂ।
ਹੁਣੇ ਆਏ ਆ? ਇੱਥੇ ਹੀ?
ਹਾਂਜੀ।
ਫਿਰ ਤੈਨੂੰ ਦੇਖਿਆ ਨਹੀਂ ਕਦੇ ਤਾਂ ਛੱਬੀ ਜਨਵਰੀ ਨੂੰ ਝੰਡੇ ਵਗੈਰਾ ਲਾਏ?
ਨਾ ਮਨਾ ਹਾਂ, ਲਾਤੇ ਜੀ।
ਕਿਉਂ ਲਾਏ ਜਾਂਦੇ ਨੇ?
ਪਤਾ ਨਹੀਂ ਵੀਰੇ, ਸਾਨੂੰ ਇੰਨਾ ਦਾ ਨਹੀਂ ਪਤਾ।
ਕਹਿੰਦਾ ਬਚਪਨ ਗੁਜ਼ਰ ਗਿਆ, ਇਹ ਪਤਾ ਨਹੀਂ ਕਿਉਂ ਮਨਾਇਆ ਜਾਂਦਾ। ਜਨਵਰੀ ਨੂੰ ਕੀ ਹੋਇਆ ਸੀ?
ਆਪਾਂ ਨੂੰ ਨਹੀਂ ਪਤਾ ਭਰਾ।
ਕਿੱਥੇ, ਕਿਹੜੀ ਕੰਟਰੀ ਦੇ ਰਹਿਣ ਵਾਲੇ ਹੋ ਤੁਸੀਂ?
ਇੱਥੇ ਦੀ ਰਹਿਣ ਵਾਲੇ ਆ।
ਇੰਡੀਆ ਦੇ?
ਹਾਂਜੀ।
ਕਿੰਨੀ ਉਮਰ ਹੋ ਗਈ ਤੁਹਾਡੀ?
ਬਿਆਲੀ ਸਾਲ।
ਬਿਆਲੀ ਸਾਲ ਚ ਪਤਾ ਹੀ ਨਹੀਂ ਲੱਗਿਆ ਵੀ ਛੱਬੀ ਜਨਵਰੀ ਨੂੰ ਕੀ ਹੋਇਆ?
ਪਤਾ ਪਤਾ ਕੀ ਲੱਗੂਗਾ ਸਰ, ਦਸ ਸਾਲਾਂ ਦਾ ਕੰਮ ਤੇ ਲੱਗੇ ਪਏ ਆ, ਇਹਨਾਂ ਚੀਜ਼ਾਂ 'ਚੋਂ ਕੀ ਲਵਾਂਗੇ ਫਿਰ ਦੱਸੋ?
ਨਹੀਂ, ਉਰੇ ਬਾਜ਼ਾਰ 'ਚ ਮਨਾਉਂਦੇ ਨਹੀਂ, ਝੰਡੇ ਵਗੈਰਾ ਲਾਉਂਦੇ ਨਹੀਂ ਛੱਬੀ ਜਨਵਰੀ ਨੂੰ?
ਨਾ ਨਾ, ਇੱਥੇ ਘੱਟ ਵੱਧ ਹੀ ਲੱਗਦੇ ਆ।
ਨਾ, ਇੰਨੇ ਤਾਂ ਲੱਗੇ ਹੁੰਦੇ ਆ ਇੱਥੇ ਤੇ।
ਦੱਸੋ, ਆਜ਼ਾਦ ਹੋਇਆ ਸੀ ਛੱਬੀ ਜਨਵਰੀ ਨੂੰ ਦੇਸ਼।
ਹੋਇਆ ਹੈ ਨਾ? ਕਿਹੜੇ ਸਾਲ ਚ ਹੋਇਆ ਸੀ ਯਾਰ?
ਯਾਰ ਇਹ ਨਹੀਂ ਹੁਣ ਉੱਨੀ ਸੌ ਸੰਤਾਲੀ ਚ।
ਛੱਬੀ ਜਨਵਰੀ ਉੱਨੀ ਸੌ ਸੰਤਾਲੀ।
ਉਹਨਾਂ ਨੇ ਇੰਨਾ ਨਹੀਂ ਯਾਰ, ਹੁਣ ਦਿਮਾਗ 'ਚ ਇੰਨਾ ਮੈਮਰੀ ਨਹੀਂ ਹੈਗੀ ਸਾਡੀ।
ਗਏ ਹੋਏ ਸੀ ਕਿਤੇ ਤੁਸੀਂ?
ਗਏ ਕਿ ਹੈ ਹੀ ਨਹੀਂ ਸੀ ਅਸੀਂ, ਗਏ ਕਿੱਥੇ ਹੋਣਾ ਸੀਗਾ।
ਅੱਛਾ, ਵੀ ਤਾਂ ਹੀ ਨਹੀਂ ਪਤਾ ਤੁਹਾਨੂੰ ਫਿਰ। ਠੀਕ ਆ। ਮੈਂ ਸਰਦਾਰ ਜੀ, ਛੱਬੀ ਜਨਵਰੀ ਨੂੰ ਕੀ ਹੋਇਆ ਸੀ?
ਹੂੰ
ਛੱਬੀ ਜਨਵਰੀ ਨੂੰ ਕੀ ਹੋਇਆ ਸੀ?
ਮੈਨੂੰ ਤਾਂ ਨਹੀਂ ਪਤਾ।
ਅੱਛਾ,
ਛੱਬੀ ਜਨਵਰੀ ਤਾਂ ਆਣੀ ਹੈ।
ਕੱਲ੍ਹ ਨੂੰ ਹੈ ਜੀ।
ਹਾਂਜੀ।
ਕੀ ਹੋਇਆ ਸੀ ਛੱਬੀ ਜਨਵਰੀ ਨੂੰ ਜੀ? ਆਪਣੇ ਮਨਾਈ ਜਾਂਦੀ ਹੈ ਨਾ ਦੇਸ਼ 'ਚ ਜੀ?
ਮੈਨੂੰ ਹੈਂ?
ਆਪਣੇ ਦੇਸ਼ 'ਚ ਮਨਾਈ ਜਾਂਦੀ ਹੈ ਨਾ ਛੱਬੀ ਜਨਵਰੀ?
ਹਾਂ, ਮਨਾਈ ਜਾਂਦੀ ਹੈ, ਉੱਥੇ ਝੰਡਾ ਲਹਿਰਾਉਂਦੇ ਨੇ।
ਹਾਂਜੀ, ਉਹ ਕਿਉਂ ਲਹਿਰਾਉਂਦੇ ਨੇ ਜੀ, ਉਹੀ ਪੁੱਛਣਾ ਸੀ।
ਆਜ਼ਾਦੀ ਦਾ।
ਇਹ ਬੰਦਾ ਕਿ ਉਹ ਆਹ ਤੁਹਾਡਾ ਕਿੱਥੇ ਗਿਆ ਗੁਆਂਢੀ, ਕਹਿੰਦਾ ਇਹਨਾਂ ਨੂੰ ਪੁੱਛੋ, ਕਹਿੰਦਾ ਇਹਨਾਂ ਨੂੰ ਪਤਾ। ਕੀ ਹੋਇਆ ਸੀਗਾ ਜੀ?
ਆਜ਼ਾਦੀ ਦਾ ਝੰਡਾ ਮਨਾਉਂਦੇ ਨੇ। ਆਜ਼ਾਦੀ ਮਿਲੀ ਹੈ।
ਆਜ਼ਾਦੀ ਮਨਾਉਂਦੇ ਆ ਛੱਬੀ ਜਨਵਰੀ ਨੂੰ ਜੀ।
ਹਾਂਜੀ, ਆਜ਼ਾਦੀ ਦੇ ਦੋ ਦਿਨ ਨੇ ਜੀ।
ਠੀਕ ਹੈ, ਧੰਨਵਾਦ। ਅੱਛਾ ਜੀ।
ਇਹ ਪੰਦਰਾਂ ਅਗਸਤ ਵੀ ਹੈ ਤੇ ਇਹ ਵੀ ਹੈ। ਦੋ।
ਨਹੀਂ, ਉਹ ਦੋ ਦਿਨ ਕਿਵੇਂ ਹੋ ਗਏ, ਮਤਲਬ ਉਹ ਸਮਝਾਓ ਸਾਨੂੰ ਜੀ।
ਇਹਦਾ ਨੌਲੇਜ ਨਹੀਂ ਹੈ।
ਵੀ ਜਾਣੀ ਕਿ ਛੱਬੀ ਜਨਵਰੀ ਨੂੰ ਉਹ ਤਿਆਰੀ ਕਰਨ ਲੱਗ ਗਏ ਸੀ, ਫਿਰ ਪੰਦਰਾਂ ਅਗਸਤ ਨੂੰ ਚਲੇ ਗਏ ਸੀ, ਹੈਂ?
ਨਹੀਂ ਨਹੀਂ, ਇਹਦਾ ਨਹੀਂ।
ਇਹੀ ਹੋ ਸਕਦਾ ਸੀ ਫਿਰ ਦੋ ਦਿਨ ਤਾਂ।
ਦੇਖੋ ਜੀ, ਇਹਦਾ ਮੈਨੂੰ ਨਹੀਂ ਪਤਾ, ਮੈਂ ਇਹਦਾ ਕੀ ਜਵਾਬ ਦਿਆਂ।
ਤੁਸੀਂ ਹੈ ਨਹੀਂ ਸੀ ਉਦੋਂ?
ਮੈਂ ਛੋਟਾ ਜਿਹਾ ਹੁੰਦਾ ਸੀਗਾ, ਮੈਂ ਹੁਣ।
ਉਹ ਤਾਂ ਹੀ ਨਹੀਂ ਪਤਾ ਤੁਹਾਨੂੰ।
ਹਾਂ।
ਛੱਬੀ ਜਨਵਰੀ
ਭਾਰਤ ਦਾ ਸੰਵਿਧਾਨ ਲਾਗੂ ਹੋਇਆ ਸੀ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ।
ਕਿਹੜੇ ਟੀਵੀ ਤੇ ਆਊਗਾ?
Unlimited Gyan ਪਹੁੰਚ ਜਾਣੀ ਆ ਤੁਹਾਡੇ ਕੋਲ ਵੀਡੀਓ ਦੇਖ, ਤੁਹਾਡੇ ਕੋਲ ਵੀਡੀਓ ਪਹੁੰਚ ਜਾਣੀ ਆਵੇ ਜਿੱਥੇ ਮਰਜ਼ੀ।
ਅੱਜ ਆਊਗਾ?
What is your name? ਹੈ ਲੈ, ਨਾਮ ਤਾਂ ਦੱਸ ਦਿਓ। ਨਾਮ ਨਹੀਂ ਦੱਸਦੇ ਹੁੰਦੇ?
ਜਸਮੀਤ ਕੌਰ।
ਫੇਰ ਇੰਨਾ ਸੋਹਣਾ ਨਾਮ ਆ ਤੁਹਾਡਾ, ਹੈ ਫੇਰ ਨਹੀਂ ਦੱਸਦੇ। ਕਿਹੜੀ ਕਲਾਸ ਚ ਪੜ੍ਹਦੇ ਹੋ?
ਫੋਰਥ।
ਠੀਕ ਹੈ। ਤੇ ਛੱਬੀ ਜਨਵਰੀ ਨੂੰ ਕੀ ਹੋਇਆ ਸੀ?
ਛੱਬੀ ਜਨਵਰੀ ਨੂੰ ਅਹ, ਆਪਣਾ ਦੇਸ਼।
ਹਾਂਜੀ, ਵੈਰੀ ਗੁੱਡ, ਦੱਸੋ।
ਆਜ਼ਾਦ ਹੋਇਆ ਸੀ।
ਆਜ਼ਾਦ ਹੋਇਆ ਸੀ? ਸੱਚੀ? ਆਜ਼ਾਦ ਨਹੀਂ ਹੋਇਆ ਸੀ ਰਾਜੇ, ਰਿਪਬਲਿਕ ਡੇ ਦੇ ਤੌਰ ਤੇ ਮਨਾਇਆ ਜਾਂਦਾ, ਸੰਵਿਧਾਨ ਲਾਗੂ ਹੋਇਆ ਸੀ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ, ਆਜ਼ਾਦ ਪੰਦਰਾਂ ਅਗਸਤ ਨੂੰ ਹੋਇਆ ਸੀ। ਠੀਕ ਹੈ, ਯਾਦ ਰੱਖੋਗੇ ਹੁਣ?
क्या क्या?
ਛੱਬੀ ਜਨਵਰੀ ਕੋ ਕਿਉਂ ਸੈਲੀਬ੍ਰੇਟ ਕੀਤਾ ਜਾਂਦਾ ਹੈ?
मम्मा बोलो यार, मेरे को शर्म आती है।
ਤੁਸੀਂ ਦੱਸੋ, ਮੰਮਾ ਦਾ ਦੱਸੋ, ਮੰਮਾ ਦੱਸਣਗੇ।
शर्म आती है।
ਬੱਚੇ ਤੁਸੀਂ ਹੋ, ਹੈ ਮੰਮਾ ਦੱਸਣਗੇ ਬੱਚਿਆਂ ਦੇ ਹੁੰਦੇ।
उसे पूछो।
ਕੀ ਹੋਇਆ ਸੀ ਛੱਬੀ ਜਨਵਰੀ?
रिपब्लिक डे है, संविधान बना था हमारा।
ਲਾਗੂ ਹੋਇਆ ਸੀ।
लागू हुआ था। हम्म।
ਤੇ ਕਿੰਨਾਂ ਨੇ ਲਿਖਿਆ ਸੀ ਪਤਾ ਨਹੀਂ ਸੰਵਿਧਾਨ?
ये नहीं पता।
ਤੁਹਾਨੂੰ ਪਤਾ ਕਿੰਨਾਂ ਨੇ ਲਿਖਿਆ ਸੀ? ਕਿਹੜੇ ਸੰਨ ਦੇ ਵਿੱਚ ਹੋਇਆ ਸੀ?
अ,
ਛੱਬੀ ਜਨਵਰੀ, ਚਲੋ ਇੰਨਾ ਦੱਸਤਾ, ਅੱਗੇ ਦੱਸ ਦਿਓ, ਸੰਨ ਦੱਸ ਦਿਓ।
पढ़ा नहीं है।
ਤੁਹਾਡੀ ਸਿਸਟਰ ਨੇ, ਉਹਨਾਂ ਨੇ ਤਾਂ ਦੱਸਤਾ, ਦੇਖ ਲਓ। ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
B Com second year.
ਤੁਸੀਂ?
Plus two.
ਫੇਰ ਤੁਹਾਨੂੰ ਤਾਂ ਸਭ ਕੁ ਜ਼ਿਆਦਾ ਇਹ ਹਿਸਟਰੀ ਜ਼ਿਆਦਾ ਤੁਸੀਂ ਅਟੈਚ ਹੋ, ਬੀਕਾਮ 'ਚ ਜਾ ਕੇ ਤਾਂ ਘਟ ਜਾਂਦੀ ਆ, ਹੈਨਾ? ਭੁੱਲ ਗਏ ਕਿ ਯਾਦ ਨਹੀਂ ਹੈਗਾ?
भूल गई।
ਭੁੱਲ ਗਏ।
ਭਾਈ ਦਿੱਤੇ।
ਭਾਜੀ ਦਿੱਤੇ?
ਨਹੀਂ।
ਅੱਛਾ, ਦਿੱਤੇ ਗੱਲ ਹੈ। ਤੇ ਛੱਬੀ ਜਨਵਰੀ ਨੂੰ ਕੀ ਹੋਇਆ ਸੀ, ਪਤਾ ਜੀ?
ਹਾਂਜੀ।
ਛੱਬੀ ਜਨਵਰੀ ਨੂੰ ਕੀ ਹੋਇਆ?
ਸਾਡਾ ਦੇਸ਼ ਆਜ਼ਾਦ ਹੋਇਆ ਸੀ ਭਾਜੀ।
ਜੀ ਦੋ ਮੇਰੇ ਵੱਲੋਂ ਉੱਨੀ ਸੌ ਪੰਜਾਹ में, छब्बीस जनवरी उन्नीस सौ पचास।
आप इंस्टा पे डालोगे?
Implement है?
इंस्टा पे डालोगे आप ये?
इंस्टा पे भी, यूट्यूब पे भी, फेसबुक पे भी।
इंस्टा में-
I D?
Unlimited Gyan.
Unlimited Gyan.
ठीक है, ओके।
Thank you.
Bye.
ਕੀ ਨਾਮ ਹੈ ਜੀ ਤੁਹਾਡਾ?
ਰਾਜਾ।
ਹੈ ਜੀ?
ਰਾਜਾ।
ਰਾਜਾ। ਤੁਹਾਡਾ ਜੀ?
ਆਹਿਲ।
ਆਹਿਲ। ਤੁਹਾਡਾ ਜੀ?
ਸਾਹਿਲ।
ਸਾਹਿਲ। ਛੱਬੀ ਜਨਵਰੀ ਨੂੰ ਕੀ ਹੋਇਆ ਸੀ, ਪਤਾ ਤੁਹਾਨੂੰ ਜੀ?
ਛੱਬੀ ਜਨਵਰੀ ਨੂੰ, ਹਾਂਜੀ।
ਹਾਂਜੀ।
ਛੱਬੀ ਜਨਵਰੀ ਨੂੰ ਆਪਣਾ ਗਣਤੰਤਰ ਦਿਵਸ ਹੈ, ਆਪਣਾ ਦੇਸ਼ ਆਜ਼ਾਦ ਹੋਇਆ ਸੀ।
ਕਿਹੜੇ ਸੰਨ ਚ ਹੋਇਆ ਸੀ?
ਮੇਰੇ ਕੋ ਨਹੀਂ ਪਤਾ ਜੀ ਸਰ।
ਪਤਾ ਨਹੀਂ।
ਨੋ ਜਾਣ।
ਇਹਨਾਂ ਨੂੰ ਵੀ ਪਤਾ ਹੈ। ਕਿੰਨਾਂ ਨੇ ਲਿਖਿਆ ਸੀ ਸੰਵਿਧਾਨ? ਕਿਹੜੇ ਸੰਨ ਚ ਹੋਇਆ ਸੀਗਾ ਆਜ਼ਾਦ ਜੀ?
ਸੰਨ ਸੀ, ਸੰਨ ਤਾਂ ਯਾਦ ਨਹੀਂ ਹੈਗਾ ਜੀ ਕਿਹੜੇ ਸੰਨ ਚ ਹੋਇਆ ਸੀ।
ਕਿਹੜੀ ਡੇਟ ਕਿਹੜੀ ਸੀ?
ਡੇਟ ਕਾ ਨਹੀਂ ਪਤਾ।
ਛੱਬੀ ਜਨਵਰੀ ਉੱਨੀ ਸੌ ਸੰਤਾਲੀ ਨੂੰ ਦੇਸ਼ ਆਜ਼ਾਦ ਹੋਇਆ। ਤੁਸੀਂ ਦੇਖਿਆ ਕਿ ਛੱਬੀ ਜਨਵਰੀ ਦੇ ਬਾਰੇ ਕਿੰਨੇ ਕੁ ਲੋਕਾਂ ਨੂੰ ਪਤਾ ਹੈ ਤੇ ਤੁਹਾਨੂੰ ਕੀ ਲੱਗਦਾ ਇਸ ਦੇ ਪਿੱਛੇ ਦਾ ਕਾਰਨ? ਕਿਉਂਕਿ ਜ਼ਿਆਦਾਤਰ ਕੀ ਕਹਿ ਸਕਦੇ ਆ, ਕਾਫੀ ਜ਼ਿਆਦਾ ਹੱਦ ਤੱਕ ਲੋਕਾਂ ਨੂੰ ਨਹੀਂ ਪਤਾ ਸੀ। ਇਸ ਦੇ ਪਿੱਛੇ ਦਾ ਕੀ ਕਾਰਨ ਲੱਗਦਾ, ਜਰੂਰ ਕਮੈਂਟ ਕਰਨਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਇਸ ਦੇ ਨਾਲ ਦੀਆਂ ਹੋਰ ਖਾਸ ਵੀਡੀਓਜ਼ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਧੰਨਵਾਦ।